ਓ ਸੱਜਣਾ ਵੇ, ਮੈਂ ਤੇਰੇ ਪਿਓ ਗੁਰਦੇਵ ਸਿੰਘ ਦੀ ਲਾਈ ਹੋਈ ਟਾਹਲੀ ਆਂ, ਜਿਹਨੇ ਅੱਜ ਤੋਂ ਮੈਨੂੰ 45-46 ਸਾਲ ਪਹਿਲਾਂ ਖੇਤ ਲਾਇਆ ਸੀ। ਗੁਰਦੇਵ ਸਿੰਘ ਮੈਨੂੰ ਇੰਨੇ ਸ਼ੌਂਕ ਨਾਲ ਲੈ ਕੇ ਆਇਆ ਸੀ ਤੇ ਗੱਲਾਂ ਕਰਦਾ ਆਉਂਦਾ ਸੀ ਵੀ ਜਦੋਂ ਤੂੰ ਵੱਡੀ ਹੋ ਗਈ, ਮੈਂ ਤੇਰੀ ਛਾਂ ਬਣੂੰਗਾ। ਉਹਨੂੰ ਤੁਰੇ ਨੂੰ ਤਾਂ ਹੁਣ 2 ਸਾਲ ਹੋ ਗਏ। ਵੇ ਹੁਣ ਤੂੰ ਮੈਨੂੰ ਬੜਾ ਵਢਾ ਦਿੱਤਾ। ਮੈਨੂੰ ਲੱਗਦਾ ਤੂੰ ਭੁੱਲ ਗਿਆ, ਜਦੋਂ ਤੂੰ ਛੋਟਾ ਹੁੰਦਾ ਆਪਦੇ ਪਿਓ ਨਾਲ ਖੇਤ ਆਉਂਦਾ, ਤੇਰਾ ਪਿਓ ਗੁਰਦੇਵ ਸਿੰਘ ਖੇਤ ਵਿੱਚ ਕੰਮ ਕਰਦਾ, ਤੂੰ ਓਨਾ ਚਿਰ ਮੇਰੇ ਛਾਵੇਂ ਖੇਡਦਾ। ਉਹ ਵੀ ਜਦੋਂ ਕੰਮਕਾਰ ਕਰਕੇ ਥੱਕ ਜਾਂਦਾ ਤਾਂ ਮੇਰੀ ਛਾਂ ਹੇਠ ਆ ਕੇ ਆਰਾਮ ਕਰਦਾ। ਜਦੋਂ ਕਦੇ ਉਹ ਦੁਖੀ ਹੁੰਦਾ ਤਾਂ ਆਪਦਾ ਦੁੱਖ ਮੇਰੇ ਨਾਲ ਆ ਕੇ ਸਾਂਝਾ ਕਰਦਾ। ਆਹੋ, ਤੂੰ ਵੀ ਸਹੀ ਐ। ਆਹੋ ਵੇ, ਤੂੰ ਵੀ ਸਹੀ ਐ। ਵੇ ਪਹਿਲਾਂ ਮਨੁੱਖਾਂ ਦਾ ਸਾਡੇ ਨਾਲ ਪਿਆਰ ਹੁੰਦਾ ਸੀ, ਸਾਡੇ ਦਰੱਖਤਾਂ ਦੀ ਕੋਈ ਅਹਿਮੀਅਤ ਹੁੰਦੀ ਸੀ। ਵੇ ਹੁਣ ਤਾਂ ਏਸੀਆਂ ਦੀ ਆ, ਤਾਂ ਹੀ ਤੂੰ ਮੈਨੂੰ ਵਢਾ ਦਿੱਤਾ। ਵੇ ਮੈਂ ਤੇਰੇ ਪਿਓ ਦੀ ਲਾਈ ਹੋਈ ਟਾਹਲੀ ਆਂ।